ਮੈਂ ਮੇਰਾ ਪੀਏ ਦਾ ਨੰਬਰ ਵੀ ਹੋ ਸਕਦਾ ਤੁਸੋਂ ਹੋਵੇ ਮੈਂ ਮੈਨੂੰ ਲਾਵਾਂਗੀ ਵੀਰੇ ਅਸੀਂ ਐਮਐਲਏ ਨਾਲ ਗੱਲ ਕਰਾਂਗੇ ਨਾ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਜੇ ਤੁਸੀਂ ਗੱਲ ਕਰਨੀ ਹੈ ਸਾਡਾ ਦਫ਼ਤਰ ਹੈਗਾ ਉੱਥੇ ਆ ਕੇ ਗੱਲ ਕਰ ਦਫ਼ਤਰ ਕੋਈ ਚੰਗੀ ਤਰ੍ਹਾਂ ਕਰਾਂਇਆ ਤਾ ਕੋਈ ਚੱਕਰ ਨਹੀਂ ਆਹ ਧਮਕੀ ਨਾ ਦਿਓ ਮੈਂ ਇਹ ਵੀ ਪਾ ਦੇਣੀ ਹੈ ਜਿਹਦੇ ਨੂੰ ਤੂੰ ਪਾ ਚੱਕ ਕੇ ਬੜ ਗੋ ਬੈਲ ਕਰ ਦੇਣਾ ਤੁਹਾਡੀ ਸਰਕਾਰ ਆ ਸਾਡੇ ਤੇ ਕੇਸ ਕਰਦੇ ਹੋ ਤੁਹਾਨੂੰ ਲੱਗਦਾ ਤਾਂ ਕੇਸ ਕਰਦੇ ਹੋ ਤੇ ਕੋਈ ਨਹੀਂ ਸਭ ਕੁਝ ਕਰਾਂ ਕੋਈ ਗੱਲ ਨਹੀਂ ਤੁਸੀਂ ਕਰ ਲਓ ਧਮਕੀਆਂ ਦੇਣ ਦੀ ਲੋੜ ਨਹੀਂ ਹੁੰਦੀ ਕਾਰਵਾਈ ਕਰੀ ਦੀ ਹੁੰਦੀ ਹੈ ਤਾਲਾ ਕੇਸ ਕਰਦਾ ਸਾਲਾ ਕੇਸਾਂ ਵਿੱਚ ਕਿੰਨੇ ਪਰਦਾ ਹੁੰਦਾ ਉਹਦੇ ਨਾਲ ਗੁੱਪਾਂ ਕੋਈ ਤਰੀਕ ਨਹੀਂ ਦੀ ਉਹਦੀ ਹੋਰ ਘੱਟ ਲਾ ਵੀਰੇ ਹੋਰ ਪਤਾ ਲੱਗਦਾ ਵੀ ਇੱਥੋਂ ਇਹ ਇਹ ਹੋ ਸਕਦਾ ਬਲਕਾਰ ਸਿੱਧੂ ਵੀ ਫਿਰ ਤੂੰ ਜਿਹੜੀ ਤੂੰ ਕਹਿ ਰਿਹਾ ਪੋਜ਼ਿਟਿਵ ਵੀ ਕਰ ਰਿਹਾ ਉਸ ਦਾ ਉਹ ਵੀ ਐਂ ਬੋਲਦਾ ਹੋਵੇ ਤੇ ਹਾਂ ਜੇ ਤੁਸੀਂ ਕੁੱਟਣਾ ਮਾਰਨਾ ਹੋ ਕੁੱਟ ਮਾਰ ਲਓ ਕੋਈ ਨਹੀਂ ਕੋਈ ਨਹੀਂ ਵੀ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਨੇ ਆਪ ਫੋਨ ਲਾ ਕੇ ਕਿਹਾ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਇਹ ਦੀ ਜਿਹੜੀ ਮਰਜ਼ੀ ਭੈਣ ਕਰ ਲੋ ਯਾਰ ਹੋਰ ਦਾ ਕਮਰਾਜ ਵਾਲਾ ਮਹਾ ਕੌਣਾ ਜੋਦਾ ਬੋਲਣਾ ਜੋਦਾ ਮਹਰਾਜ ਵਾਲਾ ਹਾਂ ਭਾਈ ਉਹਦੇ ਕਿਵੇਂ ਐ ਠੀਕ ਐ ਮੇਰੀ ਗੱਲ ਤੋਂ ਮੈਨੂੰ ਮੈਂਨ ਨੂੰ ਲਾਇ ਰਾਜੂ ਜੀਠੀ ਨੂੰ ਫੋਨ ਅੱਛਾ ਮੇਰਾ ਫੋਨ ਬੈ ਚਾਰਜ ਲੱਗਾ ਮੁੜ ਕੇ ਮਰਾਜੂ ਜੀਠ ਨੂੰ ਦੁਬਾਰੇ ਫੋਨ ਲਾ ਲਿਆ ਹਾਂ ਮੈਂ ਕਹ ਤੂੰ ਦੱਲੇ ਦੁੱਲੇ ਲੇਖੀ ਆ ਨਾ ਮੈਂ ਕਿਹਾ ਯਾਰ ਪਹਿਲੀ ਗੱਲ ਤਾਂ ਐਮਐਲ ਦੀ ਬਾਜ ਨਹੀਂ ਤੁਸੀਂ ਮੈਂ ਕਿਹਾ ਬਿਲਕੁਲ ਪਾਤੀ ਜਾ ਕੇ ਇਹ ਅਜਾ ਤੇ ਪੌਣਾ ਪੌਣਾ ਦੱਲਾ ਦੇ ਜਿਹਨੇ ਮਹ ਪਾਈ ਆ ਉਹ ਦੱਲਾ ਮਹ ਹਣਾ ਤੇ ਮੈਂ ਕਮੈਂਟ ਕੀਤਾ ਤੇ ਪਹਿਲਾਂ ਤੁਹਾਨੂੰ ਪਤਾ ਐਮਐਲ ਦੀ ਬਾਜ ਆ ਗਈ ਤੁਸੀਂ ਪੁਰਤਗਾਲ ਤੋਂ ਬਣੀ ਤਾਂ ਕਿ ਵੀਡੀਓ ਪਾਤੀ ਯਾਰ ਇਹਦੀ ਗੱਲ ਦਾ ਜਵਾਬ ਵੀਰੇ ਐਮਐਲਏ ਨੂੰ ਦੇ ਸਕਦੇ ਆ ਅਸੀਂ ਹੂੰ ਉਹਨੂੰ ਫੋਨ ਲਾਇਆ ਉਹਨੂੰ ਇੱਕ ਜਿਹੇ ਲਾਇਆ ਸੀ ਕਿ ਛੋਟੀ ਐ ਇਹ ਤੁਹਾਡਾ ਐਮਐਲਏ ਦਾ ਪੀਏ ਦਾ ਨੰਬਰ ਵੀ ਹੋ ਸਕਦਾ ਕਿਸੇ ਨੂੰ ਮੈਂ ਐਮਐਲਏ ਨੂੰ ਲਾਵਾਂਗੀ ਵੀਰੇ ਅਸੀਂ ਐਮਐਲਏ ਨਾਲ ਗੱਲ ਕਰਾਂਗੇ ਨਾ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਜੇ ਤੁਸੀਂ ਗੱਲ ਕਰਨੀ ਹੈ ਸਾਡਾ ਦਫ਼ਤਰ ਹੈਗਾ ਉੱਥੇ ਆ ਕੇ ਗੱਲ ਕਰ ਲਓ ਦਫ਼ਤਰ ਕੋਈ ਚੰਗੀ ਤਰ੍ਹਾਂ ਕਰਾਂ ਤੁਹਾਡਾ ਕੋਈ ਚੱਕਰ ਨਹੀਂ ਆ ਤਾਂ ਅੰਕੀ ਨਾ ਦਿਓ ਮੈਂ ਇਹ ਵੀ ਪਾ ਦੇਣੀ ਹੈ ਉੱਚਾ ਕੇ ਬਿੜਗੋ ਬੈਲ ਕਰ ਦਨਾ ਤੂੰ ਤੂੰ ਪੋਸਟਿੰਗ ਕਰ ਸਕਦਾ ਪਹਿਲਾਂ ਮੈਂ ਤੂੰ ਪਾ ਰਿਕਾਰਡ ਕਰਨਾ ਯਾਰ ਇਹ ਮੇਰੇ ਚੈਨਲ ਆ ਰਹੀ ਹੋਣਗੀ ਤਾਂ ਪਰ ਜਿਹੜੀ ਤੂੰ ਲੈਂਗੁਏਜ ਜਿਹੜੀ ਤੂੰ ਲੈਂਗੁਏਜ ਵਰਤ ਰਿਆ ਅਸੀਂ ਪਣ ਲੱਖ ਪੌਟਰ ਜੁੜਿਆ ਮੋੜ ਬੰਦੇ ਨਾਲ ਯਾਰ ਅਸੀਂ ਸਾਾਨੂੰ ਤੁਹਾਡੇ ਹੱਥ ਹੱਥ ਕੀ ਕਰਦਾ ਬੰਦਾ ਉਹ ਪਹਿਲਾਂ ਇੱਥੇ ਜਿਹੜੇ ਬੰਦੇ ਪੜਚ ਕਹਦਾ ਮਾਮਾ ਦੇ ਪੁੱਤ ਮਰਵਾਤੇ ਮੇਰੇ ਸਾਡੇ ਦੋਨੋਂ ਦੇ ਬਿੜਗੋ ਕਰਨਾ ਛੋਡੀ ਸਰਕਾਰ ਆ ਸਾਡੇ ਤੇ ਕੇਸ ਕਰਦੇ ਹੋ ਤੁਹਾਨੂੰ ਲੱਗਦਾ ਤਾਂ ਕੇਸ ਕਰਦੇ ਹੋਦਰ ਤੇ ਕੋਈ ਨਹੀਂ ਸਭ ਕੁਝ ਕਰਾਂ ਕੋਈ ਗੱਲ ਨਹੀਂ ਤੁਸੀਂ ਕਰ ਲਓ ਧਮਕੀਆਂ ਦੇਣ ਦੀ ਲੋੜ ਨਹੀਂ ਹੁੰਦੀ ਕਾਰਵਾਈ ਕਰੀਦੀ ਹੁੰਦੀ ਹੈ ਆ ਕਾਰਵਾਈ ਕਰੀ ਹੁੰਦਾ ਕਾਰ ਬੰਡੂ ਬੰਦ ਕਰ ਤੈਨੂੰ ਦੱਸਾਂ ਕਾਰਵੇ ਹੁੰਦੀ ਹੈ ਤੁਸੀਂ ਜਿਹੜਾ ਮਰਜ਼ੀ ਕਰ ਲਓ ਯਾਰ ਤੁਹਾਨੂੰ ਰੋਕਿਆ ਕਿਸੇ ਨੇ ਥੋੜੀ ਸਰਕਾਰ ਆ ਜੋ ਮਰਜ਼ੀ ਕਰੋ ਕੋਈ ਨਹੀਂ ਕੋਈ ਨਹੀਂ ਧਮਕੀ ਨਹੀਂ ਦੇਣੀ ਕਾਰਵਾਈ ਕਰ ਮੈਨੂੰ ਪਤਾ ਤੂੰ ਕੌਣ ਥਾਂ ਜਿਹੜਾ ਮਰਜ਼ੀ ਮਰਜ਼ੀ ਬੰਨ ਲੈ ਕੇ ਬੈਠਾ ਕਾਨਫਰੈਂਸ ਚ ਉਹ ਵੀਰੇ ਮੈਂ ਡੋ ਲੋੜ ਨਹੀਂ ਮੈਂ ਮੈਂ ਵੀਰੇ ਨਾਂ ਦਾ ਤੇਰੇ ਵਰਗੀ ਲੈਂਗੁਏਜ ਵਰਤਣੀ ਐ ਨਾ ਮੈਂ ਕਿਸੇ ਨੂੰ ਕਾਨਫਰੈਂਸ ਚ ਲੈਣਾ ਐ ਠੀਕ ਹੈ ਉਹ ਤਾਂ ਮੈਨੂੰ ਤੇਰੇ ਨਾਲ ਵੱਧ ਜ਼ਰੂਰੀ ਫੋਨ ਆਇਆ ਚ ਤਾਂ ਸੁਣਿਆ ਸੀ ਉਹ ਜਿਹਦਾ ਮਰਜ਼ੀ ਜ਼ਰੂਰੀ ਫੋਨ ਹੋਵੇ ਪਰ ਐਡਾ ਮਾੜਾ ਕਟਿਆ ਪੱਤਰਕਾਰ ਤੇਰਾ ਕਾ ਪਹਿਲੀ ਵਾਰ ਦੇਖਿਆ ਮੇਰੇ ਬਾਰੇ ਮੇਰੇ ਬਾਰੇ ਲਿਖਦੇ ਬਾਈ ਤੈਨੂੰ ਰੋਕਿਆ ਕਿ ਨਹੀਂ ਮੇਰੇ ਤੇ ਕੇਸ ਕਰਦੇ ਹੋ ਅਸੀਂ ਜ਼ਿੰਦਗੀ ਦੇ ਫੁੱਦੂ ਕੰਮ ਕਰੀ ਨਹੀਂ ਸਾਨੂੰ ਖਾਣ-ਪੀਣ ਖਾਣ ਦੇ ਹੁੰਦੇ ਨੇ ਆ ਵੀ ਯਹੀ ਤਾਂ ਪਾਗਲਾ ਮਾਰਦੇ ਐ ਵੀ ਕੋਈ ਚੰਗੇ ਬੰਦੇ ਦੀ ਨਹੀਂ ਨਾ ਜੇ ਤੂੰ ਜਦੋਂ ਬਾਤ ਤਿਰ ਸਾੜਾ ਜੇ ਤੂੰ ਇਹ ਕੋਲ ਕੀਤਾ ਤਾਂ ਮੈਨੂੰ ਕਹਿ ਰਹੇ ਆ ਤੂੰ ਕਰ ਦੇ ਕੰਮ ਕਰਦਾ ਕੇਸ ਕਰਦੇ ਹੋ ਸਾਲਾ ਕੇਸ ਕਰਦਾ ਸਾਲਾ ਕੇਫਾ ਕਿ ਮੁਖਬਦ ਕਿਨੇ ਪਰਦਾ ਹੁੰਦਾ ਤੇ ਇਹ ਜਿਹੜਾ ਗੁੱਸਾ ਕਰੇਂ ਤੈਨੂੰ ਸੁਣੋਣਾ ਤਾਂ ਆਪ ਕੀ ਕਰ ਸਕਦੇ ਹਾਂ ਜੇ ਤੁਸੀਂ ਕੁੱਟਣਾ ਮਾਰਨਾ ਹੋ ਕੁੱਟ ਮਾਰ ਲਓ ਕੋਈ ਨਹੀਂ ਕੋਈ ਨਹੀਂ ਕੁੱਟਣਾ ਮਾਰ ਤਾ ਤੇਰਾ ਦੋਨੋਂ ਕੁੱਟ ਕੇ ਹੀ ਲੈਣਾ ਫੇਰ ਮੈਨੂੰ ਫੋਨ ਲਾਉਣ ਦੀ ਲੋੜ ਹੀ ਨਹੀਂ ਧੰਨਵਾਦ ਤੁਹਾਡਾ ਭੈਣ ਸਾਲਾ ਕੁੱਤਾ ਤੂੰ ਭੈਣ ਪਾਈ ਤੂੰ ਪਹਿਲਾਂ ਪੁੱਛੀ ਕਰਦਾ ਫੇਰ ਮੈਂ ਤੇ ਇੱਕ ਤਾਂ ਪਰਮਿਸ਼ਨ ਨਹੀਂ ਲੈਣੀ ਇਹਨੂੰ ਮੈਨੂੰ ਬਾਦੂ ਕਿਹਨੂੰ ਕੰਮ ਬਤਾ ਲੈਣਾ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ ਜਿਹੜਾ ਮੈਂ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ ਪਰਮਿਸ਼ਨ ਲਈ ਦਿੱਤੋਂ ਹਾਂ ਇਹਨੇ ਲੈਦਾ ਕੋਣਾ ਤੇ ਤੂੰ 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 ਕਿਤੇ ਪਰਮਿਸ਼ਨ ਦਿੱਤੀ ਮੰਨੋ ਮੈਂ ਤੇਥੋਂ ਪਰਮਿਸ਼ਨ ਨਹੀਂ ਲੈਣੀ ਮੈਂ ਤੂੰ ਕਿਹਦੇ ਲਈ ਪਰਮਿਸ਼ਨ ਬਸ ਮੈਂ ਲੈਂਦੀ ਮੇਰੇ ਤੇ ਕੇਸ ਕਰ ਦਿਓ ਯਾਰ ਸਾਲਾ ਕੇਸ ਕਰ ਦੋਗਾ ਤੋ ਗੰਦ ਬੰਦਾ ਸਾਲਾ ਆ ਗੰਦ ਹੋਰ ਹੋਰ ਗੱਡ ਲਾ ਵੀਰੇ ਹੋਰ ਪਤਾ ਲੱਗਦਾ ਵੀ ਇੱਥੋਂ ਵੀ ਇਹ ਇਹ ਹੋ ਸਕਦਾ ਬਲਕਾਰ ਸਿੱਧੂ ਵੀ ਫਿਰ ਤੂੰ ਜਿਹੜੀ ਤੂੰ ਕਹਿ ਰਿਹਾ ਪੋਸਟ ਵੀ ਕਰ ਰਿਹਾ ਹੋ ਸਕਦਾ ਉਹ ਵੀ ਐਂ ਬੋਲਦਾ ਹੋਵੇ ਹਾਂ ਉਹ ਆਏ ਜਦੋਂ ਕੋਈ ਬੰਦਾ ਮਨਮਾਨਾ ਜਦੋਂ ਉਹਦੇ ਸਮਰਥਕ ਹੀ ਆਏ ਜਦੋਂ ਉਹਦੇ ਸਮਰਥਕ ਹੀ ਗਾਲਾਂ ਕੱਢਦੇ ਆ ਤਾਂ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜਿਹਾ ਹੀ ਹੋ ਨਾ ਨਾ ਜੇਕਰ ਲੀਡਰ ਇਹ ਹੁੰਦਾ ਤਿੰਨ ਸਾਲਾਂ ਦਾ ਹਨ ਸਾਡੇ ਹਲਕੇ ਦਾ ਆ ਕੇ ਜੇ ਨਾ ਕਿਸੇ ਬੰਦੇ ਨੇ ਕਿਸੇ ਤੇ ਕੀਤਾ ਵੀਰੀ ਮੇਰੀ ਗੱਲ ਸੁਣਾ ਨਾ ਮੈਂ ਤਾਂ ਤੇਰੀ ਭਾਸ਼ਾ ਤੋਂ ਲੱਗਿਆ ਮੈਨੂੰ ਤਾਂ ਭਾਸ਼ਾ ਕਹਦੇ ਜਦੋਂ ਤੁਸੀਂ ਕਹਿੰਦੇ ਚਾਕ ਚਾਕ ਕੇ ਤਿੰਨ ਦਿਨਾਂ ਵਾਲੇ ਬਿਲਕੁਲ ਪੌਣੇ ਬੰਦੇ ਦਾ ਚਾਕ ਚਾਕ ਕੀ ਕੀ ਜਿਵੇਂ ਬਾਜਾਂ ਬਣਾ ਬਣਾ ਪਾਈ ਜਨ ਮੈਨੂੰ ਗੱਡੇ ਆਪਣਾ ਕੱਕਾ ਨੂੰ ਮੇਰੀ ਬਾਜ ਬਣਾ ਕੇ ਹੋਰ ਪਾ ਦੇ ਤੇਰਾ ਕੀ ਬਦਾ ਪਾ ਵੀਰੇ ਤੁਸੀਂ ਬਾਰੇ ਦੋਹਾਂ ਨੂੰ ਤਿਆਰ ਮੈਂ ਤੈਨੂੰ ਮਾਰ ਦੇ ਦਾਂਗਾ ਕਿੰਨਾ ਕਿੱਥੇ ਤੇਰਾ ਡਬਟਰ ਬੰਦਾ ਕੀ ਬੰਦਾ ਕਰਾ ਮੈਂ ਕੇ ਮੈਂ ਕਾਨੂੰਨ ਤੋਂ ਉੱਪਰ ਆ ਮੇਰੇ ਤਾਂ ਕੇਸ ਕਰ ਦਿਓ ਕੇਸ ਕਰੋ ਕੇਸ ਤੇ ਤੇ ਦੇ ਕੇਸ ਕੋਈ ਨਹੀਂ ਕਰਾਇਆ ਤੂੰ ਬਹੁਤ ਬੜਾ ਸਾਲਾ ਤੇ ਕੇਸ ਕਰਨਾ ਕਰ ਦਿਓ ਵੀਰੇ ਮੈਂ ਤਾਂ ਪਾਈ ਆ ਮੈਂ ਤਾਂ ਹੋਰ ਆਈ ਮੈਂ ਉਹ ਵੀ ਪਾਉਂਗਾ ਜਿਹੜੀ ਚੀਜ਼ ਮੈਨੂੰ ਲੱਗੀ ਮੈਂ ਤਾਂ ਪਾਉਂਗਾ ਮੈਂ ਰਾਜਾ ਜਿੱਥੇ ਮੈਨੂੰ ਫੋਨ ਆ ਮੇਰਾ ਫੋਨ ਚਾਲ ਕੇ ਮੜ ਕੇ ਮੈਨੂੰ ਫੋਨ ਲਾ ਲਿਆ ਮੈਨੂੰ ਕਹਿੰਦਾ ਮੈਂ ਤਾਂ ਬਿੜਗੋ ਕਹਿੰਦਾ ਮਿਰਦਮ ਮੈਂ ਬਿੜਗੋ ਭੇਜੀ ਭੇਜਣੀ ਕਿਸੇ ਨੂੰ ਉਹਨੇ ਕਹਿੰਦਾ ਮੈਂ ਲੋਕ ਰਾਜਾ ਮੈਂ ਫੋਨ ਲਾ ਦੋ ਦੇ ਤੇ ਅੱਛਾ ਮਨ ਲਓ ਹੁਣ ਸੁਣ ਲਓ ਮੇਰੀ ਗੱਲ ਸੁਣ ਲਓ ਇਹ ਸੁਣ ਸਕਦੇ ਆ ਹਾਂ ਹਾਂ ਰਾਜੂ ਮੇਰੇ ਕੋਲੇ ਫੋਨ ਕਰਕੇ ਮੰਨਿਆ ਵੀ ਹਾਂ ਮੇਰੀ ਹੈ ਬਾਈ ਇਹ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਕਹਿੰਦਾ ਰਾਜੂ ਤੇਰੇ ਕੋ ਮੰਨਿਆਗਾ ਹਾਂ ਹੁਣ ਇਹ ਵੀ ਸੁਣੋ ਰਾਜੂ ਨੇ ਮਨ ਇਹ ਗੱਲ ਆਖਿਆ ਮੈਂ ਕਹਿੰਦਾ ਨਾ ਤੂੰ ਮੇਰੇ ਕੋਲੇ ਮੇਰੇ ਨਾਲ ਤੂੰ ਸਿੱਧੀ ਉਠੀ ਲੈਂਗੁਏਜ ਆ ਨੀ ਨਾ ਬਕਵਾਸ ਕਹਦੇ ਨੇ ਉਹ ਕਰਨ ਲੱਗ ਗਿਆ ਰਾਜੂ ਮੇਰੇ ਕੋਲੇ ਫੋਨ ਕਰਕੇ ਖੁਦ ਕਹੇ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਜਿੱਥੇ ਸਪੀਕਰ ਬਾਰੇ ਬਕਵਾਸ ਕਰਾ ਰਾਜੂ ਨੇ ਮੈਨੂੰ ਫੋਨ ਲਾਇਆ ਮੈਂ ਮੜ ਕੇ ਮਾਰਜੂ ਨੂੰ ਮੇਰੇ ਕੋਲੇ ਤੇਰਾ ਕਹਿੰਦਾ ਪਹਿਲਾਂ ਪਹਿਲਾਂ ਜਦੋਂ ਮੇਰੀ ਗੱਲ ਫੋਨ ਤੇ ਸੁਣ ਲੈ ਮੇਰੀ ਗੱਲ ਸੁਣ ਲੈ ਵੀ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਨੇ ਆਪ ਫੋਨ ਲਾ ਕੇ ਕਿਹਾ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਇਹਦੀ ਜਿਹੜੀ ਮਰਜ਼ੀ ਭੈਣ ਨਾਲ ਹੋ ਯਾਰ ਹੋਰ ਦੱਸ ਜਨ ਤੂੰ ਤਾਂ ਜਾ ਉਹ ਜਾ ਤੇਰਾ ਤਾਂ ਭਾਈ ਜਿਵੇਂ ਜਮ ਸੰਸਕਾਰ ਕਰਤੇ ਆ ਮਾਂ ਤੇ ਉਹਨੇ ਤੂੰ ਜਾ ਜੇ ਤੇਰੇ ਮਾਂ ਕੋਲੇ ਸੰ ਇਹ ਦੱਸਿਆ ਇਹਨੂੰ ਰਾਜਾ ਕਹਿੰਦਾ ਮੈਂ ਲੋਕ ਪਾਰਟੀ ਵਾਲੇ ਫੋਨ ਲਾ ਕੇ ਪੁੱਛਿਆ ਕਿ ਤੈਨੂੰ ਬਿੜਗੋ ਭੇਜੀ ਕਹਿੰਦੇ ਆ ਕੋ ਯਾਰ ਭਾਈ ਰਾਜੂ ਮੈਂ ਕਹਾਂ ਮੈਂ ਉਹ ਨਾ ਮੇਰੀ ਗੱਲ ਸੁਣ